ਕੇਂਦਰ ਸਰਕਾਰ ਦੇ ਵੱਲੋਂ ਜੋ ਖੇਤੀਬਾੜੀ ਆਰਡੀਨੈਂਸ ਲਿਆਂਦੇ ਗਏ ਸਨ, ਉਹਨਾਂ ਦੇ ਉੱਪਰ ਹੁਣ ਰਾਸ਼ਟਰਪਤੀ ਦੇ ਵੱਲੋਂ ਵੀ ਦਸਤਖਤ ਕਰ ਦਿੱਤੇ ਗਏ ਹਨ ਅਤੇ ਇਸ ਆਰਡੀਨੈਂਸ ਨੂੰ ਹੁਣ ਇੱਕ ਕਾਨੂੰਨ ਦੇ ਰੂਪ ਦੇ ਵਿੱਚ ਲਾਗੂ ਕਰ ਦਿੱਤਾ ਗਿਆ ਹੈ, ਜਿਸ ਲਈ ਪਿਛਲੇ ਕਈ ਮਹੀਨਿਆਂ ਤੋਂ ਇਸ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੇ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਸੀ, ਪਰ ਇਸ ਦੇ ਬਾਵਜੂਦ ਵੀ ਕੇਂਦਰ ਸਰਕਾਰ ਦੇ ਵੱਲੋਂ ਇਹ ਖੇਤੀਬਾੜੀ ਕਾਨੂੰਨ ਲਾਗੂ ਕਰ ਦਿੱਤਾ ਗਿਆ ਹੈ। ਹੁਣ ਕਿਸਾਨ ਇਸ ਬਾਰੇ ਪਰੇਸ਼ਾਨ, ਨਿਰਾਸ਼ ਅਤੇ ਗੁੱਸੇ ਵਿੱਚ ਦਿਖਾਈ ਦੇ ਰਹੇ ਹਨ, ਜਿੱਥੇ ਬਰਨਾਲਾ ਵਿਖੇ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਵਸ ਦੇ ਮੌਕੇ ਉੱਪਰ ਉਹਨਾਂ ਦੀ ਮੂਰਤੀ ਉੱਪਰ ਹਾਰ ਪਾਉਂਦਿਆਂ ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਵਿਰੁੱਧ ਪ੍ਰਣ ਲਿਆ ਗਿਆ ਹੈ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੀ ਮੌਤ ਦੇ ਵਾਰੰਟਾਂ ਦੇ ਉੱਪਰ ਦਸਤਖਤ ਕੀਤੇ ਹਨ ਅਤੇ ਹੁਣ ਕਿਸਾਨ ਚੁੱਪ ਨਹੀਂ ਬੈਠੇਗਾ। ਇਸ ਸੰਘਰਸ਼ ਨੂੰ ਹੁਣ ਹੋਰ ਤੇਜ਼ ਕੀਤਾ ਜਾਵੇਗਾ ਅਤੇ 1 ਅਕਤੂਬਰ ਤੋਂ ਪੂਰੇ ਪੰਜਾਬ ਦੇ ਵਿੱਚ ਰੇਲਵੇ ਲਾਈਨਾਂ ਪੂਰੀ ਤਰੀਕੇ ਦੇ ਨਾਲ ਜਾਮ ਕਰ ਦਿੱਤੀਆਂ ਜਾਣਗੀਆਂ। ਇਸ ਮੌਕੇ ਉੱਪਰ ਉੱਥੇ ਮੌਜੂਦ ਨੌਜਵਾਨ ਕਿਸਾਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਦੇ ਵੱਡੇ ਕਾਰਪੋਰੇਟ ਘਰਾਣੇ, ਅੰਬਾਨੀ ਅਡਾਨੀਆਂ ਦੇ ਵੱਡੇ ਕਾਰੋਬਾਰ, ਜਿਵੇਂ ਕਿ petrol pump, shopping mall, mobile network ਦੇ ਸਾਰੇ ਕਾਰੋਬਾਰਾਂ ਨੂੰ ਘੇਰ ਲਿਆ ਜਾਵੇਗਾ। ਇਸ ਮੌਕੇ ਉੱਪਰ ਜਦ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਬਾਰੇ ਹੋਰ ਕੀ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ।
ਅਸੀਂ ਆਉਣ ਵਾਲੇ ਸਮੇਂ 'ਚ ਜੋ ਅੱਜ ਸਾਨੂੰ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਇਹ ਸਰਕਾਰਾਂ ਵੱਲੋਂ ਇੱਕ ਤੋਹਫਾ ਦਿੱਤਾ ਗਿਆ, ਸਾਨੂੰ ਕਾਨੂੰਨ ਸਾਡੇ ਤੇ ਥੋਪਿਆ ਗਿਆ, ਨਾ ਕਿ ਲਾਗੂ ਕੀਤਾ ਗਿਆ। ਇਹਦੇ ਵਿੱਚ ਕੋਈ ਕਿਸਾਨ ਨਾ ਕੋਈ ਨੌਜਵਾਨ ਇਹਦੇ ਨਾਲ ਸਹਿਮਤ ਨਹੀਂ। ਅਸੀਂ ਅਡਾਨੀਆਂ ਤੇ ਅੰਬਾਨੀਆਂ ਨੂੰ ਕਹਿ ਦੇਣਾ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਤੁਹਾਡੇ ਪੰਪਾਂ ਦਾ ਵੀ ਬਾਈਕਾਟ ਕਰਾਂਗੇ, ਅਡਾਨੀਆਂ ਦਾ, ਅੰਬਾਨੀਆਂ ਦਾ, ਸਾਰੇ ਜਿਹੜੇ ਕਾਰਪੋਰੇਟ ਘਰਾਣੇ ਨੇ ਇਹਨਾਂ ਦਾ ਬਾਈਕਾਟ ਕਰਕੇ ਅਸੀਂ ਆਉਣ ਵਾਲੇ ਸਮੇਂ 'ਚ ਸਮੂਹ ਨੌਜਵਾਨ ਇਕੱਠੇ ਹੋ ਕੇ ਇਹਨਾਂ ਦਾ ਬਾਈਕਾਟ ਕਰਨਗੇ। ਤੇ ਅਸੀਂ ਅੰਬਾਨੀਆਂ ਨੂੰ ਤੇ ਅਡਾਨੀਆਂ ਨੂੰ ਕਹਿ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਰਿਲਾਇੰਸ ਦੇ ਪੰਪ ਨੇ, ਰਿਲਾਇੰਸ ਦੇ ਸਿਮ ਨੇ, ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਦਾ ਬਾਈਕਾਟ ਕਰੋ ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਵੀ ਇਹ ਆਪਾਂ ਨੂੰ ਕਿਸ ਤਰੀਕੇ ਨਾਲ ਜੋ ਦੱਬਣ ਨੂੰ ਫਿਰਦੇ ਨੇ। ਅਸੀਂ ਇਹਨਾਂ ਨੂੰ ਕਦੇ ਵੀ ਇਹਨਾਂ ਦੀਆਂ ਚਾਲਾਂ 'ਚ ਕਾਮਯਾਬ ਨਹੀਂ ਹੋਣ ਦੇਵਾਂਗੇ।
ਇਹ ਆਪਦੀ ਵੋਟਾਂ ਖਾਤਰ ਫਿਰਦੇ ਆ, ਨਾ ਕਿ ਕਿਸਾਨਾਂ ਖਾਤਰ। ਅੱਜ ਤੋਂ 3-4 ਮਹੀਨੇ ਪਹਿਲਾਂ ਹੀ ਸਿਮਰਤ ਕੌਰ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਇਹ ਕਹਿੰਦੇ ਸੀਗੇ ਵੀ ਇਹ ਕਿਸਾਨਾਂ ਖਾਤਰ ਵਧੀਆ ਚੀਜ਼ ਹੈ। ਅੱਜ ਜਦ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ 31 ਕਿਸਾਨ ਬੰਦੀਆਂ ਇਕੱਠੇ ਹੋ ਗਿਆ, ਹਰ ਘਰ ਦਾ ਬੱਚਾ ਬੱਚਾ ਇਕੱਠਾ ਹੋ ਗਿਆ ਰੋਡ ਤੇ, ਤਾਂ ਇਹਨਾਂ ਨੂੰ ਆਪ ਦਾ ਜਿਹੜਾ ਵੋਟ ਬੈਂਕ ਆ ਉਹਦਾ ਖਤਰਾ ਹੋ ਗਿਆ, ਤਾਂ ਇਹਨਾਂ ਨੇ ਅਸਤੀਫਾ ਦਿੱਤਾ, ਤਾਂ ਇਹਨਾਂ ਨੇ ਗੱਠਜੋੜ ਤੋੜਿਆ। ਨਹੀਂ ਭਰਾਵੋ, ਇਹ ਜੋੜਦੇ ਨਹੀਂ, ਇਹ ਵੀ ਇੱਕ ਸਟੰਟ ਹੋ ਸਕਦਾ ਵੀ ਉਹਨਾਂ ਨਾਲ ਅੰਦਰ ਖਾਤੇ ਬੰਧਨਾ ਰੱਖੀ ਹੋਵੇ, ਉਤੋਂ ਲੋਕਾਂ ਨੂੰ ਦਿਖਾਉਣ ਖਾਤਰ ਇਹਨਾਂ ਨੇ ਇੱਕ ਇਹ ਚਾਲ ਕੀਤੀ ਹੋਵੇ ਵੀ ਲੋਕਾਂ ਨੇ ਸਾਨੂੰ ਪਿੰਡ ਪਿੰਡ ਵੜਨ ਨਹੀਂ ਦੇਣਾ, ਤਾਂ ਇਹ ਲੋਕ ਚਾਲਾਂ ਕਰ ਰਹੇ ਆ।
ਇਹ ਰਾਜਨੀਤਿਕ ਪਾਰਟੀਆਂ ਆਉਣ ਵਾਲੇ ਸਮੇਂ 'ਚ ਕਿਸਾਨਾਂ ਦੇ ਸੰਘਰਸ਼ ਦਾ ਹਿੱਸਾ ਬਣਨਗੀਆਂ?
ਨਹੀਂ ਜੀ, ਇਹ ਬਿਲਕੁਲ ਨਹੀਂ ਬਣਨਗੀਆਂ। ਨਾ ਕਾਂਗਰਸੀ ਹੋ ਗਏ, ਅਕਾਲੀ ਹੋ ਗਏ, ਝਾੜੂ ਵਾਲੇ ਹੋ ਗਏ, ਅਸੀਂ ਇਹਨਾਂ ਨੂੰ ਕਿਸੇ ਵੀ ਇਹਦਾ ਹਿੱਸਾ ਨਹੀਂ ਬਣਨ ਦੇਵਾਂਗੇ। ਜੇ ਸਾਡੇ ਵਿੱਚ ਵੜਦੇ ਆ, ਸਾਡੇ ਘੋਲ ਨੂੰ ਇਹ ਖਰਾਬ ਹੀ ਕਰਨਗੇ, ਨਾ ਕਿ ਇਹ ਨੇਪਰੇ ਚਾੜ੍ਹਨ ਦੇਣਗੇ।
ਅੱਜ ਸਾਡੇ ਉਸ ਮਹਾਨ ਸ਼ਹੀਦ ਦਾ ਜਿਹੜਾ ਜਨਮ ਦਿਨ ਹੈ ਭਗਤ ਸਿੰਘ ਦਾ, ਉਹਨੂੰ ਅਸੀਂ ਸਜਦਾ ਕਰਨ ਆਏ ਹਾਂ, ਸ਼ਰਧਾ ਤੇ ਸਤਿਕਾਰ ਭੇਟ ਕੀਤਾ ਗਿਆ ਸਾਰੀ ਜਥੇਬੰਦੀ ਨੇ। ਅਸੀਂ ਅਹਿਦ ਕੀਤਾ ਗਾ, ਅਸੀਂ ਪ੍ਰਣ ਲਿਆ ਗਾ ਅੱਜ ਵੀ ਜਿਹੜੀ ਇਹ ਆਰਡੀਨੈਂਸਾਂ ਦੀ ਲੜਾਈ ਆ, ਕਿਉਂਕਿ ਤਿੱਖੀ ਹੋ ਚੁੱਕੀ ਆ, ਜਿੱਥੇ ਨਰਿੰਦਰ ਮੋਦੀ ਨੇ ਸਾਡੇ ਨਾਲ ਡਿਕਟੇਟਰ ਦੇ ਰਾਹੀਂ ਜਿਹੜਾ ਡੈਮੋਕ੍ਰੇਸੀ ਦਾ ਘਾਣ ਕਰਕੇ ਇਹ ਆਰਡੀਨੈਂਸ ਲੈ ਕੇ ਆਂਦੇ ਆ। ਜਦੋਂ ਪੰਜਾਬ ਦੇ ਕਿਸਾਨ, ਹਰਿਆਣੇ ਦੇ ਕਿਸਾਨ ਸੜਕਾਂ ਤੇ ਆ, ਫਿਰ ਵੀ ਇਹਨੇ ਆਰਡੀਨੈਂਸ ਇਹ ਲਾਗੂ ਕਰਿਆ। ਇੱਥੇ ਹੀ ਬਸ ਨਹੀਂ, ਇੱਥੇ ਬਸ ਨਹੀਂ, ਜਿੱਥੇ ਪਾਰਲੀਮੈਂਟ 'ਚ ਪਾਸ ਹੋ ਚੁੱਕੇ ਆ, ਉੱਥੇ ਰਾਜ ਸਭਾ ਦੇ ਵਿੱਚ ਇਹਦਾ ਜਿਹੜਾ ਕੋਰਮ ਆ ਉਹ ਵੀ ਨਹੀਂ ਪੂਰਾ ਸੀਗਾ। ਉੱਥੇ ਵਿਰੋਧੀ ਧਿਰ ਸਟਰੋਂਗ ਸੀਗੀ, ਕਿਉਂਕਿ 243 ਚੋਂ 110 ਜਿਹੜੇ ਰਾਜ ਸਭਾ ਮੈਂਬਰ ਹੀ ਸੀ। ਉੱਥੇ ਵੀ ਇਹਨੇ ਸਰੇਆਮ ਲੋਕਤੰਤਰ ਦਾ ਘਾਣ ਕੀਤਾ ਗਾ। ਅੱਜ ਬੜੀ ਸਾਨੂੰ ਜਿਹੜੀ ਖਮੋਸ਼ੀ ਝੱਲਣੀ ਪਈ। ਜਿਹੜਾ ਰਾਸ਼ਟਰਪਤੀ ਉਹ ਸਭ ਦਾ ਸਾਂਝਾ ਹੁੰਦਾ ਗਾ, ਰਾਸ਼ਟਰਪਤੀ ਨੇ ਵੀ ਆਹ ਅੰਬਾਨੀ ਅਡਾਨੀਆਂ ਦੀ ਜਿਹੜੀ ਸ਼ਹਿ ਦੇ ਉੱਤੇ ਆ ਜਿਹੜਾ ਇੱਕ ਟੋਲਾ ਬਣ ਚੁੱਕਿਆ ਗਾ, ਉਹਦੀ ਸ਼ਹਿ ਦੇ ਉੱਤੇ ਸਾਡੇ ਜਿਹੜੇ ਮੌਤ ਦੇ ਵਾਰੰਟ ਆ ਕਿਸਾਨਾਂ ਦੇ, ਉਹਦੇ ਤੇ ਸਿਗਨੇਚਰ ਹੋ ਗਏ ਆ। ਹੁਣ ਸਾਡੇ ਕੋਲ ਇੱਕੋ ਹੀ ਹੱਲ ਆ, ਇੱਕੋ ਹੀ ਹੱਲ ਆ। ਅਸੀਂ ਭਗਤ ਸਿੰਘ ਦੇ ਜਨਮ ਦਿਨ ਤੇ ਇਹੀ ਕਹਾਂਗੇ ਵੀ ਜਿਹੜੀ ਉਹ ਕਿਤਾਬ ਬੰਦ ਕਰਕੇ ਗਿਆ ਸੀ, ਇਨਕਲਾਬ ਜਿੰਦਾਬਾਦ ਦਾ ਨਾਅਰਾ ਦੇ ਕੇ ਗਏ। ਆਓ ਇਕੱਠੇ ਹੋ ਕੇ, ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾਗਾ, ਆਓ ਇਕੱਠੇ ਹੋ ਕੇ ਜਿਹੜਾ ਸਾਮਰਾਜਵਾਦ ਅੱਜ ਦਾ ਗਾ, ਇਹਦਾ ਘਾਣ ਕਰੀਏ। ਆ ਨਰਿੰਦਰ ਮੋਦੀ ਜਿਹੜਾ ਅੱਜ ਦਾ ਡਿਕਟੇਟਰ ਆ, ਇਹਦਾ ਘਾਣ ਕਰੀਏ, ਇਹਦੀ ਸੰਘੀ 'ਚ ਹੱਥ ਪਾਈਏ। ਇਹ ਤਾਂ ਹੀ ਪਊਗਾ ਜੇ ਜਥੇਬੰਦੀਆਂ ਦੇ ਜਿਹੜੀ ਕਾਲ ਦਿੱਤੀ ਆ, ਫੈਸਲੇ ਲਏ ਆ, ਉਹਦੇ ਤੇ ਆਪਾਂ ਜਿਹੜੇ ਪ੍ਰੋਗਰਾਮਾਂ ਨੂੰ ਪਾਰਦਰਸ਼ੀ ਤਰੀਕੇ ਨਾਲ ਪੂਰਨ ਸਹਿਯੋਗ ਦੇਵਾਂਗੇ। ਮੈਂ ਬੇਨਤੀ ਕਰਦਾਗਾ, 1 ਤਰੀਕ ਨੂੰ, 1 ਤਰੀਕ ਤੱਕ ਅਲਟੀਮੇਟਮ ਕੈਪਟਨ ਸੀਐਮ ਨੂੰ ਦਿੱਤਾਗਾ। ਇਹਦੇ ਕੋਲ ਹਲੇ ਵੀ ਪਾਵਰ ਹੈਗੀ ਆ, ਜੇ ਚਾਹਵੇ ਤਾਂ ਵਿਧਾਨ ਸਭਾ ਦੇ ਵਿੱਚ ਇਹ ਮਤਾ ਲਿਆ ਸਕਦਾ ਵੀ ਮੈਂ ਇੱਥੇ ਐਮਐਸਪੀ ਨਹੀਂ ਟੁੱਟਣ ਦਊਂਗਾ, ਇਹ ਬਿੱਲ ਆ ਜਿਹੜੇ ਪੰਜਾਬ 'ਚ ਨਹੀਂ ਲਾਗੂ ਹੋ ਸਕਦੇ। ਸੀਐਮ ਕੋਲ ਪਾਵਰ ਆ, ਜੇ ਨਹੀਂ ਹਮਦਰਦੀ ਦਿਖਾਊਗਾ ਤਾਂ ਅਸੀਂ 1 ਤਰੀਕ ਨੂੰ ਮੁਕੰਮਲ ਜਿਹੜੇ ਰੇਲਵੇ ਟਰੈਕ ਆ ਉਹਨਾਂ ਦੇ ਪੰਜਾਬ ਦੇ ਸੈਂਕੜਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ 'ਚ ਕਿਸਾਨ ਆਪ ਮੁਹਾਰੇ ਪਹੁੰਚ ਕੇ ਬੈਠਣਗੇ। ਤੇ ਇੱਥੇ ਬਰਨਾਲੇ ਦੇ ਜਿਹੜਾ ਸਾਡਾ ਸਟੇਸ਼ਨ ਆ ਮੇਨ, ਇਹਦਾ ਅਸੀਂ ਪ੍ਰੋਗਰਾਮ ਲਿਖਿਆ ਹੈਗਾ। ਪੰਜਾਬ ਦੀਆਂ 31 ਸੰਘਰਸ਼ੀ ਜਥੇਬੰਦੀਆਂ ਝੰਡੇ ਹੋ ਕੇ ਅਸੀਂ ਤਕੜਾ ਸੰਘਰਸ਼ ਆ ਜਿਹੜਾ ਅਣਮਿੱਥੇ ਸਮੇਂ ਲਈ, ਇਹ 2 ਮਹੀਨੇ ਚੱਲੇ, 3 ਮਹੀਨੇ ਚੱਲੇ, 6 ਮਹੀਨੇ ਚੱਲੇ, ਜਿੰਨਾ ਚਿਰ ਆਰਡੀਨੈਂਸ ਵਾਪਸ ਨਹੀਂ ਹੁੰਦੇ ਘਰੇ ਟਿਕ ਕੇ ਨਹੀਂ ਬੈਠਾਂਗੇ। ਇਹ ਅਸੀਂ ਅੱਜ ਭਗਤ ਸਿੰਘ ਦੇ ਜਨਮ ਦਿਨ ਤੇ ਅਹਿਦ ਲਿਆ।